ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਜੀ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਉਸ ਤੋਂ ਬਾਅਦ ਜੀ ਆਪਣਾ ਇੰਸਟਾਗ੍ਰਾਮ ਤੇ ਪੇਜ ਹੈ ਜੀ Fateh collection 2023 ਦੇ ਨਾਮ ਤੇ, ਪਲੀਜ਼ ਮੇਰੇ ਪੇਜ ਨੂੰ ਵੀ ਫੋਲੋ ਕਰੋ। ਅੱਜ ਦੀ ਜਿਹੜੀ ਵੀਡੀਓ ਰਹੇਗੀ ਜੀ, ਆਪਾਂ ਲੈ ਕੇ ਆਏ ਜੀ ਕਾਟਨ ਦੇ ਸੂਟ। ਸੂਟ ਰਹਿਣਗੇ ਆਪਣੇ Livleen brand ਦੇ ਜੀ। ਸਭ ਤੋਂ ਪਹਿਲਾਂ ਤਾਂ ਜੀ ਹਨਾ, Livleen brand ਆਪਦੇ ਆਪ ਦੇ ਵਿੱਚ ਹੀ ਇੱਕ ਕੱਪੜੇ ਦੀ ਮਤਲਬ ਕੁਆਲਿਟੀ ਹੈ ਜੀ ਇਹਨਾਂ ਦੀ ਆਪਦੀ ਖੁਦ ਦੀ। ਬਹੁਤ ਸੋਹਣਾ ਇਹਨਾਂ ਦਾ ਜਿਹੜਾ ਸਟੱਫ ਨਿਕਲਦਾ ਜੀ, ਤੁਸੀਂ ਦੇਖ ਸਕਦੇ ਹੋ ਜੀ। Livleen brand ਹੈ ਜੀ, ਬਕਾਇਦਾ ਸਟੈਂਪ ਦੇ ਨਾਲ ਇਹ ਸਾਰਾ ਸਟੱਫ ਹੈ ਜੀ, ਸਟੈਂਪ ਲੱਗੀ ਹੋਈ ਹੈ ਜੀ ਸਟੱਫ ਦੇ ਉੱਤੇ। ਪਿਓਰ ਕਾਟਨ ਇਹ ਸਟੱਫ ਰਹਿਣ ਵਾਲਾ ਹੈ ਜੀ। ਪ੍ਰਿੰਟ ਦੇਖੋ ਜੀ, ਵਾਈਟ ਕਲਰ ਦਾ ਬੇਸ ਹੈ ਜੀ, ਉੱਪਰ ਔਰੇਂਜ ਕਲਰ ਨਾਲ ਫਲਾਵਰ ਬਣੇ ਹੋਏ ਨੇ ਵਾਈਟ ਕਲਰ ਦੇ ਬੇਸ ਦੇ ਉੱਤੇ। ਇਹ ਤੁਸੀਂ ਫੁੱਲ ਸੂਟ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ ਤੇ ਇਹਨੂੰ ਕੱਲਾ ਸ਼ਰਟ ਪੀਸ ਵੀ ਬਾਏ ਕਰ ਸਕਦੇ ਹੋ। ਇਹਨੂੰ ਔਰੇਂਜ ਬਾਟਮ ਦੇ ਨਾਲ ਵੀ ਲਗਾ ਕੇ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਠੀਕ ਹੈ ਜੀ, ਇਹ ਆਪਣੇ ਕੋਲੇ ਫੁੱਲ ਸੂਟ ਦੇ ਵਿੱਚ ਵੀ ਸਟੱਫ ਅਵੇਲੇਬਲ ਹੈ ਤੇ ਕੱਲੀ ਸ਼ਰਟ ਪੀਸ ਵੀ ਤੁਸੀਂ ਲੈ ਸਕਦੇ ਹੋ। ਸ਼ਰਟ ਪੀਸ ਲੈ ਕੇ ਤੁਸੀਂ ਆਪਣਾ ਕੁੜਤਾ, ਫਰੋਕ ਜੋ ਮਰਜ਼ੀ ਬਣਾ ਸਕਦੇ ਹੋ, ਕਿਉਂਕਿ ਸੂਟ ਦਾ ਵਰ ਬਹੁਤ ਹੈ ਜੀ ਇਹਦਾ। ਬਹੁਤ ਸੋਹਣੇ ਵਰ ਦਾ ਸਟੱਫ ਹੈ ਤੇ ਸਟੱਫ ਹੈਗਾ ਜਿਹੜਾ ਪਿਓਰ ਕਾਟਨ ਰਹਿਣ ਵਾਲਾ ਹੈ ਜੀ। ਪਿਓਰ ਕਾਟਨ ਇਹਦਾ ਸਟੱਫ ਰਹਿਣ ਵਾਲਾ ਹੈ ਜੀ। ਇਹ ਵਿਜ਼ੀਬਿਲਟੀ ਇਹਦੇ ਵਿੱਚ ਵਿਜ਼ੀਬਲ ਨਹੀਂ ਹੁੰਦਾ ਜੀ, ਦੇਖੋ ਸਕਿਨ ਵਿਜ਼ੀਬਲ ਨਹੀਂ ਹੁੰਦੀ। ਬਹੁਤ ਸੋਹਣਾ ਸਟੱਫ ਹੈ ਜੀ ਇਹ। ਇੱਦਾਂ ਵੀ ਮਤਲਬ ਹਲਕੀ ਜਿਹੀ ਕੁਆਲਿਟੀ ਦਾ ਕੱਪੜਾ ਨਹੀਂ ਹੈਗਾ ਜੀ, ਬਹੁਤ ਸੋਹਣੀ ਕਾਟਨ ਦਾ ਸਟੱਫ ਹੈ ਜੀ ਇਹ। ਇਹਦੇ ਵਿੱਚ ਸਕਿਨ ਵਿਜ਼ੀਬਲ ਨਹੀਂ ਹੁੰਦੀ ਹੈ। ਕਲਰ ਵਾਈਟ ਹੈ ਜੀ। ਵਾਈਟ ਦੇ ਉੱਤੇ ਮਤਲਬ ਮੇਰੇ ਕਹਿਣ ਦਾ ਮਤਲਬ ਹੈ ਜੀ, ਥੱਲੇ ਇਹਦੇ ਲਾਈਨਿੰਗ ਲਗਾਉਣ ਦੀ ਕੋਈ ਵੀ ਨੀਡ ਨਹੀਂ ਹੈ। ਕੱਪੜੇ ਦੀ ਆਪਣੀ ਫੁੱਲ ਗਰੰਟੀ ਹੈ, ਪ੍ਰਿੰਟ ਦੀ, ਕੱਪੜੇ ਦੀ, ਕੱਪੜਾ ਖਰਾਬ ਨਹੀਂ ਹੋਊਗਾ ਜੀ। ਸਭ ਤੋਂ ਪਹਿਲਾ ਕਲਰ ਸੀਗਾ ਇਹਦੇ ਵਿੱਚ ਔਰੇਂਜ ਫਲਾਵਰ ਦੇ ਨਾਲ। ਜਿਹੜਾ ਇਹਦਾ ਸੈਕਿੰਡ ਹੈ ਜੀ, ਇਹਦੇ ਉੱਤੇ ਹੈਗੇ ਨੇ ਜੀ ਲਵੈਂਡਰ ਜਿਹੇ ਸ਼ੇਡ ਦੇ ਫਲਾਵਰ ਬਣੇ ਹੋਏ ਨੇ ਜੀ। ਸੈਕਿੰਡ ਜਿਹੜਾ ਇਹਦਾ ਕਲਰ ਹੈ ਜੀ, ਡਿਜ਼ਾਈਨ ਸੇਮ ਰਹੂਗਾ ਜੀ, ਸਿਰਫ ਕਲਰ ਇਹਦੇ ਫਲਾਵਰ ਦੇ ਕਲਰ ਚੇਂਜ ਨੇ ਜੀ। ਸੈਕਿੰਡ ਦੇ ਵਿੱਚ ਹੈਗਾ ਜੀ ਲਵੈਂਡਰ ਦੇ ਸ਼ੇਡ ਦਾ, ਜਿਹੜੀ ਇਹਦੀ ਬਾਟਮ ਲੱਗ ਸਕਦੀ ਹੈ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਬਾਟਮ ਵੀ ਲਗਾ ਸਕਦੇ ਹੋ ਜਾਂ ਫਿਰ ਤੁਸੀਂ ਸਾਡੇ ਤੋਂ ਫੁੱਲ ਸੂਟ ਵੀ ਬਾਏ ਕਰ ਸਕਦੇ ਹੋ। ਫੁੱਲ ਸੂਟ ਦੇ ਇਹਦਾ ਰੇਟ ਰਹੇਗਾ ਜੀ 890 ਰੁਪਏ ਔਰ ਕੱਲੇ ਸ਼ਰਟ ਪੀਸ ਦਾ ਰੇਟ ਰਹਿਣ ਵਾਲਾ ਜੀ ਇਹਦਾ 450 ਰੁਪਏ। 450 ਰੁਪਏ ਦੀ ਇਹ ਕੱਲੀ ਸ਼ਰਟ ਰਹੇਗੀ ਜੀ, 890 ਰੁਪਏ ਦਾ ਜੀ ਇਹ ਫੁੱਲ ਸੂਟ ਰਹੇਗਾ। ਨੈਕਸਟ ਜਿਹੜਾ ਇਹਦਾ ਕਲਰ ਹੈਗਾ ਜੀ, ਯੈਲੋ ਕਲਰ ਦੇ ਇਹਦੇ ਉੱਤੇ ਫਲਾਵਰ ਬਣੇ ਹੋਏ ਨੇ। ਸੇਮ ਪ੍ਰਿੰਟ ਹੈ ਜੀ, ਪੈਟਰਨ ਸੇਮ ਰਹੇਗਾ, ਡਿਜ਼ਾਈਨ ਸੇਮ ਹੈ ਜੀ, ਸਿਰਫ ਪ੍ਰਿੰਟ ਦੇ ਵਿੱਚ ਕਲਰ ਦੇ ਫਰਕ ਪਾਏ ਹੋਏ ਨੇ ਜੀ। ਇੱਕ ਹੈਗਾ ਜੀ ਆਪਣੇ ਕੋਲੇ ਯੈਲੋ, ਇੱਕ ਹੈਗਾ ਜੀ ਲਵੈਂਡਰ ਸ਼ੇਡ ਔਰ ਇੱਕ ਹੈਗਾ ਔਰੇਂਜ ਸ਼ੇਡ ਦੇ ਫਲਾਵਰ ਦੇ ਨਾਲ। ਔਰੇਂਜ ਸ਼ੇਡ ਦੇ ਫਲਾਵਰ ਬਣੇ ਹੋਏ ਨੇ ਜੀ ਇਹਦੇ ਵਿੱਚ। ਤਿੰਨ ਆਪਣੇ ਕੋਲੇ ਜਿਹੜੇ ਕਿ ਇਹ ਸੇਮ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਜਿਹੜੇ ਆਏ ਨੇ। ਇਹਦੇ ਵਿੱਚ ਤੁਸੀਂ ਫੁੱਲ ਸੂਟ ਲਓ ਜਾਂ ਇਕੱਲਾ ਸ਼ਰਟ ਪੀਸ ਲਓ, ਆਪਾਂ ਤੁਹਾਨੂੰ ਦੇਵਾਂਗੇ। ਫੁੱਲ ਸੂਟ ਦੇ ਵਿੱਚ ਵੀ ਆਪਣੇ ਕੋਲੇ ਬਹੁਤ ਕੁਆਂਟੀਟੀ ਦੇ ਵਿੱਚ ਕੱਪੜਾ ਹੈ ਜੀ। ਤੁਸੀਂ ਇੱਕ ਸੂਟ ਲਓ, ਚਾਰ ਸੂਟ ਲਓ, ਆਪਾਂ ਤੁਹਾਨੂੰ ਸੂਟ ਦੇਵਾਂਗੇ। ਫੁੱਲ ਕੁਆਂਟੀਟੀ ਦੇ ਵਿੱਚ ਆਪਣੇ ਕੋਲੇ ਸਟੱਫ ਹੈ ਜੀ ਇਹ।
ਜਿੰਨਾ ਮਰਜ਼ੀ ਤੁਸੀਂ ਲੈ ਸਕਦੇ ਹੋ, ਸ਼ਰਟ ਪੀਸ ਵੀ ਲੈ ਸਕਦੇ ਹੋ ਤੇ ਪੂਰਾ ਸੂਟ ਵੀ ਲੈ ਸਕਦੇ ਹੋ, ਪਲੇਨ ਸਲਵਾਰ ਨਾਲ ਵੀ ਬਾਈ ਸਾਡੇ ਤੋਂ ਕਰ ਸਕਦੇ ਹੋ। ਕੱਪੜੇ ਦੀ ਆਪਣੀ ਫੁੱਲ ਗਰੰਟੀ ਰਹੂਗੀ ਜੀ, ਪ੍ਰਿੰਟ ਦੀ, ਸਟੱਫ ਦੀ ਫੁੱਲ ਗਰੰਟੀ ਹੈ ਜੀ। Livleen brand ਦਾ ਕੱਪੜਾ ਹੈ ਜੀ, ਨਾਰਮਲ ਬ੍ਰਾਂਡ ਨਹੀਂ ਹੈ ਜੀ, Livleen brand ਹੈ ਜੀ ਬਿਲਕੁਲ। ਤੇ ਇਹ ਆਪਣੇ ਆਪ ਦੇ ਵਿੱਚ ਦੇਖੋ ਕੱਪੜਾ ਬਹੁਤ ਸੋਹਣਾ ਸਟੱਫ ਹੈ ਜੀ ਇਹਦਾ। ਗਰਮੀ ਦੇ ਪਾਉਣ ਲਈ ਪਿਓਰ ਕਾਟਨ ਦਾ ਸਟੱਫ ਹੈ ਜੀ। ਬਕਾਇਦਾ ਕੰਨੀ ਦੇ ਉੱਤੇ ਸਟੈਂਪ ਆਏਗੀ ਜੀ, ਫੁੱਲ ਸੂਟ ਦੀ ਕੰਨੀ ਦੇ ਉੱਤੇ ਸਟੈਂਪ ਆਏਗੀ Livleen brand ਦੀ। ਇੱਕ ਡਿਜ਼ਾਈਨ ਇਹਦੇ ਵਿੱਚ ਹੋਰ ਹੈ ਜੀ। ਉਹ ਡਿਜ਼ਾਈਨ ਦਾ ਜਿਹੜਾ ਆਪਣਾ ਪਹਿਲਾ ਕਲਰ ਹੈ ਜੀ, ਦੇਖੋ ਯੈਲੋ ਫਲਾਵਰ ਦੇ ਨਾਲ ਇਹ ਥੋੜਾ ਜਿਹਾ ਛੋਟਾ ਪ੍ਰਿੰਟ ਆ ਗਿਆ ਜੀ ਉਸ ਤੋਂ। ਪ੍ਰਿੰਟ ਦੇਖੋ ਜੀ ਕਿੱਡਾ ਸੋਹਣਾ ਪ੍ਰਿੰਟ ਹੈ। ਬੇਸ ਹੈਗਾ ਜੀ ਵਾਈਟ। ਗਰਮੀ ਨੂੰ ਦੇਖਦੇ ਹੋਏ ਵਾਈਟ ਕਲਰ ਸਾਰਿਆਂ ਨੂੰ ਚੰਗਾ ਲੱਗਦਾ ਜੀ, ਹਨਾ? ਪਰ ਇਹਦੇ ਉੱਤੇ ਜਿਹੜਾ ਵਾਈਟ ਕਲਰ ਦੇ ਉੱਤੇ ਪ੍ਰਿੰਟ ਹੈ ਜੀ, ਬਹੁਤ ਸੋਹਣਾ ਪ੍ਰਿੰਟ ਹੈ। ਤੁਸੀਂ ਕੁੜਤਾ ਬਣਾਓ, ਫਰੋਕ ਬਣਾਓ, ਸੂਟ ਬਣਾਓ, ਆਲ ਓਵਰ ਲਓ, ਕੱਲੀ ਸ਼ਰਟ ਪੀਸ ਲਓ, ਆਪਾਂ ਤੁਹਾਨੂੰ ਸਭ ਕੁਝ ਦੇਵਾਂਗੇ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈ ਜੀ, ਲੇਸਿਸ ਵੀ ਆਪਣੇ ਕੋਲ ਅਵੇਲੇਬਲ ਨੇ। ਨੈਕਸਟ ਦੇਖੋ, ਇਹਦਾ ਜਿਹੜਾ ਨੈਕਸਟ ਕਲਰ ਹੈ ਜੀ, ਦੇਖੋ ਔਰੇਂਜ। ਇਹਦੇ ਵਿੱਚ ਜਿਹੜਾ ਔਰੇਂਜ ਕਲਰ ਦੇ ਨਾਲ ਇਹਨੂੰ ਆਪਾਂ ਬਾਟਮ ਪੇਅਰ ਕਰ ਸਕਦੇ ਹਾਂ ਇਹਦੇ ਨਾਲ। ਕਿੰਨਾ ਪਿਆਰਾ ਪ੍ਰਿੰਟ ਬਣਿਆ ਜੀ। ਥਰਡ ਇਹਦਾ ਜਿਹੜਾ ਕਲਰ ਹੈ ਜੀ ਪਰਪਲ ਲਵੈਂਡਰ। ਕੁਆਂਟੀਟੀ ਦੇ ਵਿੱਚ ਮਾਲ ਹੈ ਜੀ ਆਪਣੇ ਕੋਲੇ, ਜਿੰਨਾ ਮਰਜ਼ੀ ਲੈ ਲਓ ਤੁਸੀਂ, ਇੱਕ ਸੂਟ ਲਓ, ਚਾਰ ਸੂਟ ਲਓ, ਆਪਾਂ ਤੁਹਾਨੂੰ ਦੇਵਾਂਗੇ। ਰੇਟ ਰਹੇਗਾ ਜੀ ਇਹਦਾ 890, ਬ੍ਰਾਂਡ ਰਹੇਗਾ ਜੀ Livleen. 890 ਫੁੱਲ ਸੂਟ ਦਾ ਰੇਟ ਹੈ ਜੀ। ਕੱਲੀ ਸ਼ਰਟ ਪੀਸ ਆਏਗੀ ਜੀ ਤੁਹਾਨੂੰ 450 ਰੁਪਏ ਦੀ ਕੱਲੀ ਸ਼ਰਟ ਪੀਸ ਮਿਲੇਗੀ। ਇੱਕ ਸ਼ਰਟ ਪੀਸ ਲੈ ਲਓ ਜਾਂ ਫਿਰ ਪੂਰਾ ਸੂਟ ਲੈ ਲਓ, ਆਪਾਂ ਤੁਹਾਨੂੰ ਦੇਵਾਂਗੇ। ਦੇਖੋ ਜੀ, ਤੁਸੀਂ ਲੇਸਿਸ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ। ਜਿੱਦਾਂ ਆਪਣੇ ਕੋਲੇ ਜਿੱਦਾਂ ਇਹ ਸੂਟ ਹੈ ਜੀ, ਹਨਾ, ਇਹਦੇ ਉੱਤੇ ਆਹ ਲੇਸ ਹੈ ਆਪਣੇ ਕੋਲੇ ਜਿਹੜੀ ਨਵੀਂ ਲੇਸ ਆਈ ਹੈ। ਦੇਖੋ ਟ੍ਰਿਪਲ ਸ਼ੇਡ ਦੀ ਇਹ ਲੇਸ ਹੈ ਜੀ, ਬਹੁਤ ਸੋਹਣੀ ਲੇਸ ਹੈ ਇਹ। ਤੁਸੀਂ ਸੂਟ ਦੇ ਉੱਤੇ ਲਗਾ ਸਕਦੇ ਹੋ, ਚਾਕਾ ਘੇਰਿਆਂ ਦੇ ਉੱਤੇ ਇਹਨੂੰ ਫਿਨਿਸ਼ਿੰਗ ਦੇ ਸਕਦੇ ਹੋ ਲੇਸ ਦੇ ਨਾਲ, ਨੇੜੇ ਲੇਸ ਦੇ ਨਾਲ ਫਿਨਿਸ਼ਿੰਗ ਦੇ ਸਕਦੇ ਹੋ ਜੀ। ਔਰਗੈਂਜ਼ਾ ਦੀ ਲੇਸ ਹੈ, ਚਾਹੇ ਤੁਸੀਂ ਸਾਈਡ ਤੇ ਪਾਈਪਿੰਗ ਤਰ੍ਹਾਂ ਵੀ ਕੱਢ ਲਓ ਜਾਂ ਫਿਰ ਐਦਾਂ ਲਾ ਲਓ। ਦੁਪੱਟੇ ਲਈ ਬਾਏ ਕਰੋ ਸਾਡੇ ਤੋਂ, ਦੁਪੱਟੇ ਲਈ ਵੀ ਆਪਾਂ ਤੁਹਾਨੂੰ ਲੇਸ ਇਹ ਦੇਵਾਂਗੇ। ਆਪਣੇ ਕੋਲ ਕੁਆਂਟੀਟੀ ਦੇ ਵਿੱਚ ਜਿਹੜਾ ਇਹਦਾ ਲੇਸਿਸ ਦਾ ਮਾਲ ਆਇਆ ਤੇ ਇਹਦਾ ਰੇਟ ਵੀ ਆਪਾਂ ਇਹਨਾਂ ਲੇਸਾਂ ਦਾ ਬਹੁਤ ਘੱਟ ਰੱਖਿਆ ਹੋਇਆ। ਰੇਟ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਹੀਂ ਦੱਸਾਂਗੀ, ਤੁਸੀਂ ਪਰਸਨਲੀ ਮੈਸੇਜ ਕਰਕੇ ਮੈਨੂੰ ਰੇਟ ਪੁੱਛ ਸਕਦੇ ਹੋ। ਮੈਂ ਤੁਹਾਨੂੰ ਸਿਰਫ ਡਿਜ਼ਾਈਨ ਦਿਖਾਉਂਦੀ ਹਾਂ ਜੀ। ਇਹਦੇ ਨਾਲ ਦੇਖੋ ਇਹ ਡਿਜ਼ਾਈਨ ਕਿੰਨਾ ਸੂਟ ਕਰ ਰਿਹਾ ਹੈ, ਕਿੰਨਾ ਸੋਹਣਾ ਡਿਜ਼ਾਈਨ ਲੱਗੇਗਾ ਜੀ ਇਹਦੇ ਉੱਤੇ। ਆਪਣੇ ਤਕਰੀਬਨ ਸਾਰੇ ਸੂਟਾਂ ਨਾਲ ਆਪਾਂ ਇਦਾਂ ਦੀਆਂ ਲੇਸਿਸ ਹੈ ਜਿਹੜੀਆਂ ਡਿਜ਼ਾਈਨ ਆਪਾਂ ਲੇਸਿਸ ਨਾਲ ਕਰ ਸਕਦੇ ਹਾਂ। ਜਿਵੇਂ ਮੈਂ ਤੁਹਾਨੂੰ ਇਹਦਾ ਦਿਖਾਇਆ ਜੀ, ਉਸ ਤੋਂ ਬਾਅਦ ਲਵੈਂਡਰ ਸ਼ੇਡ ਹੈ ਜੀ, ਇਹਦੇ ਨਾਲ ਵੀ ਆਪਣੇ ਕੋਲੇ ਦੇਖੋ ਮਿਲਦਾ ਜੁਲਦਾ ਸ਼ੇਡ ਹੈ। ਸਾਰੇ ਕਲਰ ਨੇ ਜੀ। ਦੇਖੋ ਲਵੈਂਡਰ ਸ਼ੇਡ ਵਾਲੇ ਦੇ ਵਿੱਚ ਵੀ ਸੇਮ ਡਿਜ਼ਾਈਨ ਦੇ ਵਿੱਚ ਦੇਖੋ ਹਨਾ, ਸਾਰੇ ਕਲਰ ਆ ਗਏ ਜੀ ਇਹਦੇ ਵਿੱਚ। ਲਵੈਂਡਰ ਵੀ ਹੈ, ਸਕਾਈ ਬਲੂ ਵੀ ਹੈ, ਸਾਰੇ ਸ਼ੇਡ ਇਹਦੇ ਵਿੱਚ ਨੇ। ਇਹ ਜਿਹੜੀ ਲੇਸ ਹੈ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ। ਟ੍ਰਿਪਲ ਸ਼ੇਡ ਦੀ ਜਿਹੜੀ ਇਹ ਲੇਸ ਆਏਗੀ ਔਰ ਔਰਗੈਂਜ਼ਾ ਦੀ ਲੇਸ ਹੈ ਜੀ, ਬਰੀਕ ਵਾਲੀ ਔਰਗੈਂਜ਼ਾ ਦੀ ਲੇਸ ਹੈ। ਸੈਂਟਰ ਕੱਟ ਲੇਸ ਵੀ ਹੈ ਜੀ ਆਪਣੇ ਕੋਲੇ, ਜਿਵੇਂ ਇਹ ਵੀ ਸੈਂਟਰ ਕੱਟ ਲੇਸ ਆ ਗਈ ਜੀ, ਤੁਸੀਂ ਇਹ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ। ਦੇਖੋ ਸੈਂਟਰ ਕੱਟ ਜਿਵੇਂ ਬਾਟਮ ਦੇ ਵਿੱਚ ਤੁਸੀਂ ਲੇਸ ਪਾਉਣੀ ਹੈ ਜਾਂ ਫਿਰ ਸ਼ਰਟ ਦੇ ਵਿੱਚ ਇਨਸਰਟ ਕਰਨੀ ਹੈ, ਤੁਸੀਂ ਇਹ ਵੀ ਲੇਸ ਜਿਹੜੀ ਇਨਸਰਟ ਕਰਨ ਵਾਸਤੇ ਲੈ ਸਕਦੇ ਹੋ ਸਾਡੇ ਤੋਂ।
ਜਿੱਦਾਂ ਜੀ ਇੱਕ ਆਪਣੇ ਕੋਲੇ ਫਲਾਵਰ ਵਾਲੀ ਆ ਗਈ, ਇਹਦੇ ਉੱਤੇ ਵੀ ਸੋਹਣੀ ਲੱਗੇਗੀ। ਅਗਰ ਤੁਸੀਂ ਫਲਾਵਰ ਵਾਲੀ ਲੇਸ ਲਗਾਣੀ ਹੈ, ਦੁਪੱਟਾ ਲੈਣਾ, ਦੁਪੱਟੇ ਦੇ ਉੱਤੇ ਲੇਸ ਇਨਸਰਟ ਲਗਾਣੀ ਹੈ, ਤੁਸੀਂ ਇਹ ਵੀ ਸਾਡੇ ਤੋਂ ਬਾਈ ਕਰ ਸਕਦੇ ਹੋ। ਫਲਾਵਰ ਵਾਲੀ ਲੇਸ ਦੇਖੋ, ਦੋ ਡਿਜ਼ਾਈਨ ਇਹ ਮੈਂ ਤੁਹਾਨੂੰ ਦਿਖਾਏ ਨੇ ਜੀ ਲੇਸਿਸ ਦੇ। ਤੇ ਇਹ ਇਸ ਤੋਂ ਇਲਾਵਾ ਜੀ ਜਿੱਦਾਂ ਯੈਲੋ ਲਈ ਹੈ ਜੀ, ਹਨਾ, ਯੈਲੋ ਲਈ ਤੁਸੀਂ ਯੈਲੋ ਦੇ ਲਈ ਵੀ ਜਿਵੇਂ ਲੇਸ ਹੈਗੀ ਆਪਣੇ ਕੋਲੇ, ਬਿਲਕੁਲ ਲਾਈਟ ਲਾਈਟ ਸ਼ੇਡ ਨੇ ਜੀ ਲੇਸ ਦੇ, ਤੁਸੀਂ ਬਾਈ ਕਰ ਸਕਦੇ ਹੋ ਸਾਡੇ ਤੋਂ। ਬਹੁਤ ਸੋਹਣੀ ਲੇਸ ਹੈ ਜੀ ਯੈਲੋ ਦੇ ਲਈ ਵੀ। ਜਿੱਦਾਂ ਇਹ ਫਲਾਵਰ ਵਾਲੀ ਲੇਸ ਹੈ ਜੀ, ਇਹਦੇ ਵਿੱਚ ਯੈਲੋ, ਪਿੰਕ ਔਰ ਫਰੋਜ਼ੀ ਤਿੰਨੇ ਹੀ ਕਲਰ ਦਾ ਕੰਬੋ ਹੈ ਜੀ। ਇਹ ਤਿੰਨੇ ਕਲਰ ਦਾ ਕੰਬੀਨੇਸ਼ਨ ਹੋਣ ਕਰਕੇ ਸੂਟ ਦੇ ਵਿੱਚ ਵੀ ਇਹੀ ਕਲਰ ਨੇ ਜੀ ਤੇ ਆਪਣੇ ਕੋਲੇ ਲੇਸ ਦੇ ਵਿੱਚ ਵੀ ਇਹੀ ਕਲਰ ਨੇ। ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਔਰ ਆਪਣੇ ਕੋਲੇ ਵਾਈਟ ਵੀ ਹੈ ਜੀ। ਅਗਰ ਤੁਸੀਂ ਜਿਵੇਂ ਯੈਲੋ ਬਾਟਮ ਪਲੇਨ ਬਣਾਉਣੇ ਹੋ, ਔਰੇਂਜ ਬਣਾਉਣੇ ਹੋ, ਪਿੰਕ ਬਣਾਉਣੇ ਹੋ, ਤਾਂ ਸਾਡੇ ਕੋਲੇ ਪਲੇਨ ਵਾਈਟ ਲੇਸ ਵੀ ਹੈ ਜੀ। ਇਨਸਰਟਿੰਗ ਵਾਲੀ ਵੀ ਹੈ, ਤੁਸੀਂ ਇਨਸਰਟ ਵੀ ਕਰ ਸਕਦੇ ਹੋ। ਤੇ ਆਪਣੇ ਕੋਲੇ ਔਰਗੈਂਜ਼ਾ ਦੀ ਪਲੇਨ ਵਾਈਟ ਲੇਸ ਵੀ ਹੈ। ਔਰਗੈਂਜ਼ਾ ਦੀ ਪਲੇਨ ਵਾਈਟ ਅਗਰ ਤੁਸੀਂ ਦੁਪੱਟਾ ਵਗੈਰਾ ਪਲੇਨ ਬਣਾ ਕੇ ਉਹਦੇ ਉੱਤੇ ਲਗਾਣੀ ਹੈ। ਲੇਸਿਸ ਦੀ ਕੁਆਲਿਟੀ ਸੁਪਰ ਕੁਆਲਿਟੀ ਦੀ ਲੇਸਿਸ ਨੇ। ਦੇਖੋ, ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਹੈ ਜੀ ਇਹ ਕੱਟ ਵਰਕ ਵਾਲੀ ਜਿਹੜੀ ਪਲੇਨ ਲੇਸ ਚੱਲ ਰਹੀ ਹੈ। ਪਲੇਨ ਲੇਸ ਦੇ ਵਿੱਚ ਵੀ ਆਪਣੇ ਕੋਲੇ ਜਿਹੜੀ ਦੁਪੱਟੇ ਵਾਲੀ ਲੇਸ ਦੇ ਵਿੱਚ ਵੀ ਵਾਈਟ ਦੇ ਵਿੱਚ ਕਾਫੀ ਵੈਰਾਈਟੀ ਆ ਚੁੱਕੀ ਹੈ। ਜਿੱਦਾਂ ਲਵੈਂਡਰ ਸ਼ੇਡ ਦੇ ਵਿੱਚ ਇੱਕ ਇਹ ਵਾਲੀ ਟੋਨ ਪਈ ਹੈ ਜੀ, ਹਨਾ, ਤੁਸੀਂ ਲਗਾ ਸਕਦੇ ਹੋ ਸੂਟਾਂ ਦੇ ਨਾਲ ਸਾਡੇ ਤੋਂ। ਮੇਰੇ ਕਹਿਣ ਦਾ ਮਤਲਬ ਹੈ ਸੂਟਾਂ ਦੇ ਨਾਲ ਸਾਡੇ ਤੋਂ ਲੇਸ ਵੀ ਬਾਏ ਕਰ ਸਕਦੇ ਹੋ। ਔਰ ਲੇਸਿਸ ਦੇ ਲਈ ਜਿਹੜੇ ਇਹ ਵਾਲੇ ਸੂਟ ਨੇ ਜੀ, ਇਹਨਾਂ ਦੇ ਉੱਤੇ ਤੁਸੀਂ ਪਲੇਨ ਬਾਟਮ ਲੈ ਕੇ, ਹਨਾ, ਸਾਡੇ ਤੋਂ ਇਹ ਪਲੇਨ ਦੁਪੱਟਾ ਔਰੇਂਜ ਵੀ ਲੈ ਕੇ ਤੁਸੀਂ ਲੇਸਿਸ ਨਾਲ ਡਿਜ਼ਾਈਨ ਕਰ ਸਕਦੇ ਹੋ, ਵਾਈਟ ਦੁਪੱਟਾ ਲੈ ਕੇ ਵੀ ਕਰ ਸਕਦੇ ਹੋ। ਜਿਵੇਂ ਆਪਣੇ ਕੋਲੇ ਲੇਸਿਸ ਰੱਖੀਆਂ ਹੋਈਆਂ ਨੇ, ਤੁਸੀਂ ਲੈ ਸਕਦੇ ਹੋ। ਸੈਂਟਰ ਕੱਟ ਲੈਸ ਵੀ ਹੈਗੀ ਆ ਆਪਣੇ ਕੋਲੇ। ਜਿੱਦਾਂ ਲਵੈਂਡਰ ਤੇ ਤਾਂ ਕਾਫੀ ਜਿਹੜੇ ਲੈਸਾਂ ਦਾ ਸਟਾਕ ਆਪਣੇ ਕੋਲੇ ਲਵੈਂਡਰ ਨਾਲ ਮਿਲਦਾ। ਸੈਂਟਰ ਕੱਟ ਲੈਸ ਹੀ ਨੇ ਜਿਹੜੀਆਂ ਇਹਦੇ ਨਾਲ ਤਿੰਨ ਚਾਰ ਮੈਚ ਹੋ ਰਹੀਆਂ ਨੇ। ਇਸ ਤੋਂ ਬਾਅਦ ਇਹ ਦੁਪੱਟੇ ਲਈ ਲੈਸ ਹੈ, ਦੁਪੱਟੇ ਤੇ ਵੀ ਲਾ ਸਕਦੇ ਹੋ, ਇਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਮਤਲਬ ਜੇ ਸੂਟ ਨੂੰ ਆਪਾਂ ਡਿਜ਼ਾਈਨ ਕਰਕੇ ਬਣਾਵਾਂਗੇ ਜੀ, ਬਹੁਤ ਸੋਹਣਾ ਸੂਟ ਇਹ ਬਣ ਕੇ ਰੈਡੀ ਹੋਊਗਾ। ਅਗਰ ਤੁਸੀਂ ਫਰੋਕ ਵਗੈਰਾ ਬਣਾਉਣੇ ਹੋ ਤਾਂ ਵੀ ਇਹ ਬਹੁਤ ਸੋਹਣੀ ਬਣ ਕੇ ਹੋਊਗੀ ਜੀ। ਇਹਦਾ ਵਰ ਵੀ ਬਹੁਤ ਸੋਹਣਾ, ਕੱਪੜੇ ਦਾ ਸਟੱਫ ਵੀ ਬਹੁਤ ਸੋਹਣਾ ਹੈ। ਵਰ ਤੇ ਸਟੱਫ ਦੇ ਅਕੋਰਡਿੰਗ ਆਪਾਂ ਦੇਖੀਏ ਜੀ, ਰੇਟ ਕੁਛ ਵੀ ਨਹੀਂ ਹੈ, 890 ਦਾ ਪੂਰਾ ਸੂਟ ਹੈ। ਅਗਰ ਸ਼ਰਟ ਪੀਸ ਲੈਣੀ ਹੈ ਇਕੱਲੀ ਤਾਂ 450 ਰੁਪਏ ਦੀ ਇਕੱਲੀ ਸ਼ਰਟ ਪੀਸ ਹੈ ਜੀ। ਇਹਦੇ ਨਾਲ ਵੀ ਦੇਖੋ ਆਪਾਂ ਲੇਸਿਸ ਤੁਹਾਨੂੰ ਕੱਢ ਕੇ ਦਿੱਤੀਆਂ ਨੇ ਜੀ ਲੇਸਿਸ। ਇਹਦੇ ਨਾਲ ਸੈਂਟਰ ਕੱਟ ਵੀ, ਪਲੇਨ ਯੈਲੋ ਵੀ ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਲਾਈਟ ਯੈਲੋ ਲੈਣਾ ਚਾਹੁੰਦੇ ਹੋ ਤਾਂ ਲੈਮਨ ਯੈਲੋ ਵੀ ਤੁਸੀਂ ਇਹਦੇ ਨਾਲ ਲੈ ਸਕਦੇ ਹੋ, ਲੇਸ ਆਪਣੇ ਕੋਲੇ ਹੈਗੀ ਹੈ। ਜਿਹੜੀ ਇਹਦਾ ਦੀ ਕੁਆਲਿਟੀ ਹੈ ਜੀ, ਲੇਸ ਦੀ ਕੁਆਲਿਟੀ, ਇਹ ਵੀ ਆਪਾਂ ਬਹੁਤ ਵਧੀਆ ਕੁਆਲਿਟੀ ਦੀ ਲੇਸ ਰੱਖੀ ਹੋਈ ਹੈ, ਉੱਦਾਂ ਨਹੀਂ ਹੈ ਜੀ ਖਰਾਬ ਜੀ। ਦੇਖੋ, ਬਹੁਤ ਸੋਹਣੀ ਲੇਸ ਹੈ, ਉਧੜਨ ਜਿਹੀ ਵਾਲੀ ਨਹੀਂ ਹੈ, ਬਹੁਤ ਸੁਪੀਰੀਅਰ ਜਿਹੀ ਕੁਆਲਿਟੀ ਦੀ ਆਪਾਂ ਲੇਸ ਰੱਖੀ ਹੋਈ ਹੈ। ਇਹਨਾਂ ਦੇ ਵਿੱਚੋਂ ਅਗਰ ਤੁਹਾਨੂੰ ਕੋਈ ਵੀ ਸੂਟ ਜਾਂ ਕੋਈ ਵੀ ਲੇਸ ਵਗੈਰਾ ਸੂਟ ਦੇ ਨਾਲ ਬਾਈ ਕਰਨੀ ਹੈ, ਤੁਹਾਨੂੰ ਪਸੰਦ ਆਉਂਦੀ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋ ਤੇ ਜਾਂ ਫਿਰ ਮੇਰੇ ਤੋਂ ਇਨਕੁਆਇਰੀ ਵੀ ਕਰ ਸਕਦੇ ਹੋ। ਅਗਰ ਪੂਰਾ ਸ਼ਰਟ ਪੀਸ ਲੈਣਾ ਹੈ ਜੀ, ਇਕੱਲਾ ਸ਼ਰਟ ਪੀਸ ਲੈਣਾ ਇਹਦੇ ਵਿੱਚੋਂ, ਤਾਂ ਤੁਹਾਨੂੰ ਪਏਗਾ ਜੀ 450 ਰੁਪਏ ਦਾ ਪੀਸ ਪਏਗਾ। ਅਗਰ ਤੁਸੀਂ ਫੁੱਲ ਸੂਟ ਬਾਏ ਕਰਨਾ ਹੈ ਜੀ, ਤਾਂ ਤੁਹਾਨੂੰ ਇਹਦੇ ਫੁੱਲ ਸੂਟ ਦਾ ਰੇਟ ਪੈਣ ਵਾਲਾ ਹੈ ਜੀ 890 ਰੁਪਏ।
ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਔਰ ਮੈਨੂੰ ਮੇਰੇ WhatsApp number ਨੀਚੇ ਵੀਡੀਓ ਦੇ ਵਿੱਚ ਨੀਚੇ ਮੇਰਾ WhatsApp number ਚੱਲ ਰਿਹਾ। ਮੇਰੇ WhatsApp number ਤੇ ਤੁਸੀਂ ਮੈਸੇਜ ਕਰਕੇ, ਸਕਰੀਨਸ਼ਾਟ ਸੈਂਡ ਕਰਕੇ ਸੂਟ ਨੂੰ ਬਾਈ ਕਰ ਸਕਦੇ ਹੋ। ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਔਰ ਜਿਹੜਾ ਆਪਣੀ ਵੀਡੀਓ, ਆਪਣੀ ਸ਼ਾਪ ਦਾ ਐਡਰੈਸ ਹੈ ਜੀ, ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਹਮੇਸ਼ਾ ਹੀ ਮੇਰਾ ਲੋਕੇਸ਼ਨ ਪਾਈ ਹੁੰਦੀ ਹੈ ਜੀ ਡਿਸਕ੍ਰਿਪਸ਼ਨ ਦੇ ਵਿੱਚ। ਔਰ ਜਿਹੜੀਆਂ ਮੇਰੇ ਭੈਣਾਂ ਨੂੰ ਫਿਰ ਵੀ ਨਹੀਂ ਸਮਝ ਆਉਂਦਾ ਜੀ ਜਾਂ ਨੇੜੇ ਤੇੜੇ ਦੀਆਂ ਭੈਣਾਂ ਨੇ ਆਉਣਾ ਚਾਹੁੰਦੀਆਂ ਨੇ, ਤਾਂ ਪਲੀਜ਼ ਤੁਸੀਂ ਮੈਨੂੰ ਜਦੋਂ ਆਪਾਂ ਬੋਹਾ ਨੂੰ ਉਤਰਦੇ ਹਾਂ ਜੀ, ਬੋਹਾ ਜਾਂਦੇ ਹਾਂ ਜੀ, ਪੁਲ ਉਤਰਦੇ ਆ, ਬੁਢਲਾਡੇ ਤੋਂ ਬੋਹਾ ਵਾਲਾ ਪੁਲ ਆਉਂਦਾ ਜੀ, ਤੁਸੀਂ ਉੱਥੇ ਆ ਕੇ ਮੈਨੂੰ ਕੰਟੈਕਟ ਕਰ ਸਕਦੇ ਹੋ। ਉੱਥੋਂ ਮੈਂ ਤੁਹਾਨੂੰ ਦੱਸ ਦਾਂਗੀ ਜੀ ਤੁਸੀਂ ਕਿੱਥੇ ਜੇ ਆਉਣਾ ਆਪਣੀ।